ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆ ਜਿਹੜੀ ਤੁਸੀਂ ਥੰਬਨੇਲ ਦੇ ਉੱਤੇ ਫੋਟੋ ਦੇਖਦੇ ਆ, ਇਹਦਾ ਨਾਂ ਆ ਸਤੀਸ਼ ਬਾਈ। ਇਸ ਬਾਈ ਦੀਆਂ ਜਿਹੜੀਆਂ ਗੱਲਾਂ ਆ ਇੰਨੀਆਂ ਕੁ ਵਧੀਆ ਆ, ਇੰਨਾ ਕੁ ਚੋਟੀ ਦਾ ਬਾਈ ਆ ਇਹ। ਇਹ ਸਾਰਾ ਕੁਛ A to Z ਦੱਸ ਦਿੰਦਾ ਆ। ਇਹ ਜਿਹੜਾ ਬੰਦਾ ਆ, ਇਹਨੇ ਖਾਸ ਕਰਕੇ ਜਿਹੜੀ ਗੱਲਬਾਤ ਇਹਦੀ ਸੁਣੀ ਸੀਗੀ ਇਹਨੇ, ਉਹ ਅੱਖਾਂ ਖੋਲਦਾ ਆ ਇਹ ਲੋਕਾਂ ਦੀਆਂ ਜਿਨ੍ਹਾਂ ਦੇ ਕੋਲ ਪੈਸਾ ਆ। ਇਹਨੇ ਜਿੱਦਾਂ ਗੱਲ ਕੀਤੀ ਆ, ਇਹ ਕਹਿੰਦਾ ਜਿੱਦਾਂ ਕੋਈ ਵੀ ਬੰਦਾ ਆ, ਮੰਨ ਲਓ ਉਹ ਬਾਹਰ ਗਿਆ ਆ ਜਾਂ ਉਹਦੀ ਇੱਥੇ ਸੈਟਿੰਗ ਆ ਪੂਰੀ ਠੀਕ ਆ, ਪੈਸੇ ਸੋਹਣੇ ਕਮਾਉਂਦਾ ਆ ਤੇ ਬਾਹਰਲੇ ਮੁਲਕ ਵਿੱਚ ਵੀ ਗਿਆ ਆ, ਤਾਂ ਕੋਈ ਜੰਗ ਆ, ਚਾਹੇ ਜਿੱਦਾਂ ਦਾ ਮਰਜ਼ੀ ਆ, ਮੰਨ ਲਓ ਉਹਦੇ ਜਾਣੀ ਕਿ ਜਿੱਦਾਂ ਹੁਣ ਬਾਹਰ ਵੀ ਜਾਂਦੇ ਤਕਰੀਬਨ ਉਹ ਦੋ ਤਿੰਨ ਲੱਖ ਰੁਪਈਆ ਮਹੀਨਾ ਆਮ ਕਮਾਈ ਲੈਂਦੇ ਆ ਜਿਹੜੇ ਮੁੰਡੇ ਵੀ ਆ। ਉਹ ਕਹਿੰਦਾ ਬਈ ਬੰਦੇ ਦੇ ਮਨ ਵਿੱਚ ਚਾਹਨਾ ਹੁੰਦੀ ਆ ਬਈ ਮੈਂ ਕੋਈ ਸੇਵਾ ਕਰਨੀ ਆ, ਜਿੱਦਾਂ ਸੇਵਾ ਕਰਨੀ ਆ ਕੋਈ ਜਿੱਦਾਂ ਐਨਜੀਓ ਅਨਮੋਲ ਵਾਲੇ ਆ ਉੱਥੇ ਜਾਂਦੇ ਆ। ਉਹ ਕਹਿੰਦਾ ਕਈ ਸਾਡੇ ਕੋਲ ਬੰਦੇ ਆਉਂਦੇ, ਜਿੱਦਾਂ ਉਹ ਤਾਂ ਪੈਸੇ ਨਹੀਂ ਲੈਂਦਾ, ਚੱਲ ਅਨਮੋਲ ਹੋਣੀ ਵੀ ਮਰੀਜ਼ਾਂ ਨੂੰ ਸਿੱਧਾ ਪੈਸਾ ਦਵਾ ਦਿੰਦੇ ਆ। ਕੋਈ ਮੈਂਟੂ ਨੂੰ ਲੱਭਦਾ ਫਿਰਦਾ ਜਿਹੜਾ ਬੰਦਾ ਆਪਣਾ ਉਹ ਲੁਧਿਆਣੇ ਵਾਲਾ, ਬਹੁਤ ਵਧੀਆ ਇਨਸਾਨ ਆ, ਰੱਬ ਰੂਪੀ ਰੂਹ ਆ ਇੱਕ ਕਿਸਮ ਦੀ ਉਹ ਵੀ। ਤੇ ਇਹ ਸਾਰੇ ਬੰਦੇ ਜਿੱਦਾਂ ਬਹੁਤ ਵਧੀਆ ਆ ਐਨਜੀਓ ਵਾਲੇ। ਤੇ ਉਹ ਕਹਿੰਦਾ ਵੀ ਜਿੱਦਾਂ ਇਹਨਾਂ ਨੂੰ ਤੁਸੀਂ ਚਲੋ ਦਿੰਦੇ ਆ, ਵਧੀਆ ਗੱਲ ਆ, ਪਰ ਉਹਨੇ ਇੱਕ ਗੱਲ ਕਹੀ ਆ, ਉਹ ਕਹਿੰਦਾ ਜਿਹੜਾ ਬੰਦਾ ਕੋਈ ਵੀ ਐਨਜੀਓ ਦੇ ਥਰੂ ਕਿਸੇ ਗਰੀਬ ਦੀ ਸੇਵਾ ਕਰਨਾ ਚਾਹੁੰਦਾ ਆ, ਕਿਸੇ ਮੰਨ ਲਓ ਮਰੀਜ਼ ਦੀ ਸੇਵਾ ਕਰਨਾ ਚਾਹੁੰਦਾ ਆ, ਕਹਿੰਦੇ ਵੀ ਤੁਸੀਂ ਪਹਿਲਾਂ ਸਭ ਤੋਂ ਆਪਣੇ ਜਿਹੜਾ ਆਂਢ ਗੁਆਂਢ ਵਿੱਚ ਕੋਈ ਮਰੀਜ਼ ਆ, ਕੋਈ ਬਜ਼ੁਰਗ ਆ, ਕੋਈ ਦਵਾਈ ਲੈਣ ਜੋਗੇ ਜਿਹਦੇ ਕੋਲ ਪੈਸੇ ਨਹੀਂ ਹੈਗੇ, ਉਹਦੀ ਸੇਵਾ ਕਰੋ। ਉਦੋਂ ਬਾਅਦ ਆਪਣਾ ਪਿੰਡ ਦੇਖੋ, ਪਿੰਡ ਦੇ ਵਿੱਚ ਕੋਈ ਗਰੀਬ ਗੁਰਬਾ ਆ, ਕੋਈ ਬਿਮਾਰੀ ਦੇ ਨਾਲ ਪੀੜਤ ਇਨਸਾਨ ਆ ਜਿਹਦੇ ਕੋਲ ਨਹੀਂ ਪੈਸੇ ਹੈਗੇ ਦਵਾਈ ਲੈਣ ਦੇ, ਉਹਦੀ ਸੇਵਾ ਕਰੋ। ਉਹ ਕਹਿੰਦਾ ਵੀ ਤੁਸੀਂ ਉਹਨੂੰ ਮੇਰੇ ਤੱਕ ਪਹੁੰਚਾਓ। ਜੇ ਤੁਸੀਂ ਜਿੱਦਾਂ ਜਿਹੜਾ ਆਸ਼ੂ ਆਯੁਸ਼ਮਾਨ ਕਾਰਡ ਆ ਜਿਹੜਾ ਕੋਈ, ਉਹਦਾ ਹੁਣ ਨਾਮ ਮੈਨੂੰ ਪੂਰੀ ਤਰ੍ਹਾਂ ਨਹੀਂ ਲੈਣਾ ਆਉਂਦਾ, ਜਿਨ੍ਹਾਂ ਦੇ ਉਹ ਬਣੇ ਆ, ਉਹ ਤੁਸੀਂ ਮੇਰੇ ਤੱਕ ਪਹੁੰਚਾ ਦਿਓ। ਜੇ ਤੁਹਾਡੇ ਕੋਲ ਚਲੋ ਪੈਸੇ ਹੈਗੇ ਆ, ਪਰਮਾਤਮਾ ਕਰਕੇ ਤੁਹਾਡੇ ਐਨ ਵਧੀਆ ਕੰਮ ਆ, ਚੱਲੀ ਜਾਂਦਾ ਪੂਰਾ ਸੈੱਟ ਆ ਕੰਮ, ਤਾਂ ਤੁਸੀਂ ਪ੍ਰਾਈਵੇਟ ਹੋਸਪੀਟਲ ਦੇ ਵਿੱਚ ਜਾਣੀ ਕਿ ਜਿੱਥੇ ਮਰਜ਼ੀ ਇਲਾਜ ਕਰਾਓ ਕਰਾਓ ਤੁਸੀਂ ਸ਼ੁਰੂ ਕਰੋ ਆਪਣੇ ਗਵਾਂਢ ਤੋਂ ਤੇ ਉਦੋਂ ਬਾਅਦ ਆਪਣੇ ਪਿੰਡ ਤੋਂ। ਐਦਾਂ ਨਹੀਂ ਵੀ ਆਪਣੇ ਜਿੱਦਾਂ ਗਵਾਂਢ ਆ ਕੋਈ ਬਿਮਾਰੀ ਦੇ ਨਾਲ ਉਹ ਮਰ ਰਿਹਾ ਆ ਮਰੀਜ਼, ਤੇ ਆਪਾਂ ਪੰਜ ਚਾਰ ਲੱਖ ਰੁਪਈਆ ਲੈ ਕੇ ਕਿਸੇ ਐਨਜੀਓ ਕੋਲ ਦੇ ਚਲੇ ਜਾਈਏ ਵੀ ਆਹ ਸਾਡੀ ਜੀ ਆਹ ਸੇਵਾ ਲੈ ਲਓ, ਅਸੀਂ ਸੇਵਾ ਕਰਨੀ ਚਾਹੁੰਦੇ ਆ। ਇਹ ਗੱਲ ਉਹਦੀ ਬਹੁਤ ਜ਼ਿਆਦਾ ਵਧੀਆ ਲੱਗੀ ਆ, ਕਿਉਂਕਿ ਜਦੋਂ ਕਹਿੰਦਾ ਤੁਸੀਂ ਗਵਾਂਢ ਤੋਂ ਆਪਣੇ ਤੋਂ ਸ਼ੁਰੂ ਕਰਾਂਗੇ, ਤੁਹਾਡਾ ਜਿਹੜਾ ਗਵਾਂਢ ਆ ਜਿਹਦੀ ਸੇਵਾ ਹੋਈ ਹੋਊਗੀ ਉਹ ਵੀ ਬੰਦਾ ਚੱਲ ਅਹਿਸਾਨ ਨਹੀਂ ਇੱਕ ਤਾਂ ਭੁੱਲਦਾ ਹੈਗਾ, ਬਾਕੀ ਅਹਿਸਾਨ ਕਰਾਉਣਾ ਤਾਂ ਨਹੀਂ ਚਾਹੀਦਾ ਹੈਗਾ, ਪਰ ਫੇਰ ਵੀ ਉਹਦਾ ਜਿਹੜਾ ਇਹ ਕਹਿਣ ਦਾ ਤਰੀਕਾ ਇੰਨਾ ਕੁ ਜ਼ਿਆਦਾ ਵਧੀਆ ਲੱਗਾ ਹਨਾ, ਇੰਨਾ ਕੁ ਬੰਦਾ ਵਧੀਆ ਆ, ਤੁਹਾਨੂੰ ਵੀ ਪਤਾ, ਸਾਰੇ ਉਹਦੀਆਂ ਵੀਡੀਓ ਦੇਖਦੇ ਆ। ਇਹ ਗੱਲ ਤਾਂ ਆਮ ਵੀ ਜਿੱਦਾਂ ਉਹ ਨਾ ਵੀ ਕਵੇ ਭਾਵੇਂ, ਤਾਂ ਵੀ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ। ਜਦੋਂ ਕਿਸੇ ਦੇ ਕੋਲ ਚਾਰ ਰੁਪਈਏ ਬਾਬਾ ਜੀ ਨੇ ਦੇ ਦਿੱਤੇ, ਮੰਨ ਲਓ ਬਾਬੇ ਨੇ ਦੇ ਦਿੱਤੇ, ਉਹਦਾ ਕੰਮਕਾਰ ਸੈੱਟ ਹੋ ਗਿਆ, ਉਹ ਇੱਦਾਂ ਨਹੀਂ ਵੀ ਉਹ ਚਾ ਪੈਸੇ ਲੈ ਕੇ ਕਿਸੇ ਐਨ ਜੀ ਓ ਕੋਲ ਚੱਲ ਜਾਵੇ ਵੀ ਆਹ ਲਓ ਜੀ ਮੈਂ ਚਾਰ ਪੰਜ ਲੱਖ ਰੁਪਈਆ ਡੋਨੇਟ ਕਰਨਾ ਆ ਕਿਸੇ ਮਰੀਜ਼ 'ਤੇ, ਮੇਰੀ ਆ ਸੇਵਾ ਵਿੱਚ ਲਵਾ ਦਿਓ। ਉਹਦੇ ਨਾਲੋਂ ਪਹਿਲਾਂ ਕਹਿੰਦਾ ਆਪਣਾ ਗੁਆਂਢ ਦੇਖੋ, ਉਦੋਂ ਬਾਅਦ ਆਪਣਾ ਪਿੰਡ ਦੇਖੋ, ਉਹਨਾਂ ਦੀ ਸੇਵਾ ਕਰੋ, ਉਹ ਤੁਹਾਡੀ ਸੱਚੀ ਸੇਵਾ ਆ। ਕਿਉਂਕਿ ਜਦੋਂ ਪਿੰਡ ਵਿੱਚ ਇੱਕ ਤਾਂ ਬੰਦੇ ਦਾ ਫਿਰ ਥੋੜ੍ਹਾ ਜਿਹਾ ਰੈਪੂਟੇਸ਼ਨ ਵਧੀਆ ਹੋ ਜਾਂਦਾ, ਕਹਿਣਾ ਲੈ ਵੀ ਆਹ ਬੰਦੇ ਨੇ ਸੇਵਾ ਕੀਤੀ ਆ, ਉਹ ਵਿਚਾਰਾ ਬਜ਼ੁਰਗ ਸੀ, ਦਵਾਈ ਦੁੱਖੋਂ ਮਰ ਰਿਹਾ ਸੀਗਾ। ਅਤੇ ਬਾਕੀ ਚਲੋ ਬਾਕੀ ਉਹਦੀਆਂ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ ਆ। ਮੇਨ ਗੱਲ ਇਹ ਆ, ਅੱਗੇ ਵੀ ਚੱਲ ਅਸੀਂ ਇੱਥੇ ਨੋਰਮਲ ਵੀ ਆਪਸ ਵਿੱਚ ਵੀ ਗੱਲ ਕਰਦੇ ਹੁੰਦੇ ਆ, ਅਤੇ ਚਲੋ ਅੱਜ ਵੀਡੀਓ ਬਣਾ ਕੇ ਗੱਲ ਕਰ ਦਿੱਤੀ। ਇਹਦਾ ਉਹ ਬਹੁਤ ਵਧੀਆ ਵੀ ਜਿਹਦੇ ਕੋਲ ਚਾਰ ਪੈਸੇ ਹੈਗੇ ਆ। ਇੱਕ ਇੱਦਾਂ ਨਹੀਂ ਵੀ ਚਲੋ ਜੇ ਕੋਈ ਕਮਾਈ ਕਰਦਾ ਆ, ਹਾਂ ਤੁਸੀਂ ਤਾਂ ਕਮਾਈ ਕਰਦਾ, ਮੰਨ ਲਓ ਕੋਈ ਕਮਾਈ ਕਰਦਾ, ਕੋਈ ਬਾਹਰਲੇ ਮੁਲਕ ਵਿੱਚ ਗਿਆ ਆ, ਕਿਸੇ ਦੇ ਕੋਲ ਇੱਥੇ ਕੰਮ ਉਹਦਾ ਸੈੱਟ ਆ, ਵੀ ਉਹ ਆਪਣਾ ਪਰਿਵਾਰ ਪਾਲੀ ਚੱਲੇ ਅਤੇ ਬਸ ਬਾਕੀ ਆਪਣਾ ਗਾਹਾਂ ਤੋਂ ਗਾਹਾਂ ਆਪਣੀ ਤਰੱਕੀ ਕਰੀ ਚੱਲੇ। ਨਹੀਂ, ਇਹ ਇੱਦਾਂ ਦਾ ਕੰਮ ਤਾਂ ਜਾਨਵਰ ਵੀ ਕਰਦੇ ਆ, ਕਿਉਂਕਿ ਜਿਹੜੇ ਜਾਨਵਰ ਆ ਉਹ ਵੀ ਆਪਣਾ ਆਪਣੇ ਬੱਚੇ ਪਾਲਦੇ ਆ, ਆਪਣੇ ਬੱਚਿਆਂ ਨੂੰ ਰੋਟੀ ਬਾਹਰੋਂ ਕਿਤੇ ਲਿਆ ਕੇ ਦਿੰਦੇ ਆ ਅਤੇ ਆਪਣੇ ਆਲ੍ਹਣੇ ਪਾਉਂਦੇ ਆ। ਅਤੇ ਮੇਨ ਚੱਕਰ ਹੁੰਦਾ ਜਿਹੜਾ ਇਨਸਾਨ ਆ, ਇਨਸਾਨ ਦਾ ਜਿਹੜਾ ਜਾਮਾ ਹੁੰਦਾ ਇਹ ਸਾਰਿਆਂ ਨਾਲੋਂ ਉੱਤੇ ਹੁੰਦਾ ਆ। ਜਿੱਦਾਂ ਕਹਿੰਦੇ ਆ ਗ੍ਰੰਥਾਂ ਪੋਥੀਆਂ ਵਿੱਚ ਲਿਖਿਆ ਆ ਵੀ ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਜਨਮ ਮਿਲਦਾ ਆ। ਸੋ ਤੁਸੀਂ ਜ਼ਰੂਰ ਆਪਣਾ ਇੱਕ ਦੋ ਬੰਦੇ ਕੋਈ ਵੀ ਆ ਉਹਦੀ ਹੈਲਪ ਜ਼ਰੂਰ ਕਰੋ, ਜਿਹਦਾ ਸਰਦਾ ਆ, ਵਧੀਆ ਆ, ਬਾਹਰ ਬੱਚੇ ਗਏ ਆ ਉਹ, ਕਿਉਂਕਿ ਪਰਮਾਤਮਾ ਦੇ ਘਰ ਵਿੱਚ ਵੀ ਉਹਦੀ ਹਾਜ਼ਰੀ ਐਨ ਪੂਰੀ ਲੱਗੂਗੀ, ਕੋਈ ਪਰਮਾਤਮਾ ਵੀ ਉਹਦੇ 'ਤੇ ਪੱਕਾ ਖੁਸ਼ ਹੋਊਗਾ, ਗਾਰੰਟੀ ਵਾਲੀ ਗੱਲ ਆ ਇਹ। ਕਿਉਂਕਿ ਜਿੱਦਾਂ ਹੁਣ ਆਪਣਾ ਕੰਮ ਤਾਂ ਹਰੇਕ ਹੀ ਆ, ਪੈਸੇ ਕਮਾਉਂਦੀ ਆ ਜਨਤਾ, ਗੱਡੀ ਲੈ ਲਈ, ਘੁੰਮ ਫਿਰ ਆਂਦਾ, ਹੋਟਲਾਂ ਵਿੱਚ ਖਾਣੇ ਖਾ ਲਏ, ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਲਾ ਤਾ, ਉਹ ਤੁਸੀਂ ਆਪਣੇ ਫੈਮਿਲੀ ਦੇ ਵਿੱਚ ਹੀ ਬੰਦਾ ਰਹਿ ਜਾਂਦਾ ਆ, ਉਹਦਾ ਕਿਸੇ ਨੂੰ ਕੀ ਫਾਇਦਾ, ਕਿਸੇ ਨੂੰ ਥੋੜ੍ਹੀ ਇਹਦਾ ਕੋਈ ਫਾਇਦਾ ਆ ਇਹ। ਸੋ ਜਿਹੜਾ ਬੰਦਾ ਪੈਸੇ ਕਮਾਉਂਦਾ ਸਹੀ ਆ, ਉਹ ਤੰਦਰੁਸਤ ਆ, ਓਕੇ ਰਿਪੋਰਟ ਆ, ਉਹਨੂੰ ਜ਼ਰੂਰ ਕਿਸੇ ਇੱਕ ਦੋ ਬੰਦਿਆਂ ਦੀ ਮਦਦ ਕਰਨੀ ਚਾਹੀਦੀ ਆ। ਆਪਣੇ ਗਵਾਂਢ ਵਿੱਚ ਦੇਖ ਲਓ, ਕਿਸੇ ਦਾ ਘਰ ਵਿਚਾਰੇ ਦਾ ਮਾੜਾ ਆ, ਉਹਦੀ ਛੱਤ ਬਦਲਾ ਦਿਓ, ਅਤੇ ਕੋਈ ਜਾਂ ਕਿਸੇ ਦੀ ਜਿੱਦਾਂ ਉਹ ਪਹਿਲਾਂ ਗੱਲ ਕੀਤੀ ਆ, ਕੋਈ ਬਿਮਾਰੀ ਆ ਕਿਸੇ ਨੂੰ, ਉਹਨੂੰ ਤੁਸੀਂ ਉਹਨੂੰ ਦਵਾਈ ਦਾਰੂ ਲੈ ਦਿਓ। ਸੋ ਇਹ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਬੰਦੇ ਦਾ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਆ, ਕੋਈ ਯਕੀਨ ਨਹੀਂ ਹੈਗਾ ਕਿਹੜੀ ਘੜੀ ਬੰਦਾ ਹੈਗਾ, ਕਿਹੜੀ ਘੜੀ ਨਹੀਂ ਹੈਗਾ। ਸੋ ਪਰਮਾਤਮਾ ਦੇ ਜਦੋਂ ਤੁਸੀਂ ਉੱਥੇ ਮੂਹਰੇ ਹੋਵੋਗੇ ਜਾ ਕੇ, ਤਾਂ ਬੰਦਾ ਉੱਥੇ ਜਾ ਕੇ ਫਿਰ ਗੱਲ ਅਗਲੇ ਵੀ ਉੱਥੇ ਜਿੱਦਾਂ ਵਾਹਿਗੁਰੂ ਜਿਹੜਾ ਸੱਚਾ ਇੱਕ ਵਾਹਿਗੁਰੂ ਆ, ਉਹ ਵੀ ਇੱਦਾਂ ਆਪਣੇ 'ਤੇ ਖੁਸ਼ ਹੋਊਗਾ ਵੀ ਨਹੀਂ ਬਈ ਇਹ ਬੰਦਾ ਗਰੀਬ ਗੁਰਬੇ ਦੀ ਮਦਦ ਕਰਨ ਵਾਲਾ ਆ, ਇਹਨੇ ਇੰਨੇ ਬੰਦੇ ਦੀ ਮਦਦ ਕੀਤੀ ਆ। ਬਾਕੀ ਇਹ ਨਾ ਸੋਚਣਾ ਆਪਾਂ ਨੂੰ, ਇਹ ਬਿਲਕੁਲ ਵੀ ਨਹੀਂ ਸੋਚਣਾ ਚਾਹੀਦਾ ਵੀ ਹਾਂ ਜਿੱਦਾਂ ਆਪਾਂ ਅੱਜ ਮਦਦ ਕਰ ਦਿੱਤੀ ਆ, ਮੰਨ ਲਓ ਮੈਂ ਕਿਸੇ ਦੀ ਮਦਦ ਕਰ ਦਿੱਤੀ ਆ, ਮਦਦ ਕਰ ਦਿੱਤੀ ਆ, ਕੱਲ੍ਹ ਨੂੰ ਆਪ ਮੈਂ ਉਹਨੂੰ ਕੰਮ ਕਹਿ ਤਾ ਕੋਈ, ਯਾਰ ਆਪਾਂ ਜਾਣਾ ਕਿਤੇ ਜਾਂ ਤੂੰ ਆ ਮੇਰਾ ਕੰਮ ਕਰਾ ਦੇ, ਅਗਲੇ ਨੇ ਕਹਿ ਤਾ ਨਹੀਂ ਯਾਰ ਮੈਂ ਜਾਣਾ, ਮੇਰਾ ਟਾਈਮ ਹੈ ਨਹੀਂ ਗਾ, ਤਾਂ ਆਪਣੇ ਮਨ ਵਿੱਚ ਉਹਦੇ ਲਈ ਗੁੱਸਾ ਆ ਜਾਵੇ, ਹੀਣ ਭਾਵਨਾ ਆ ਜਾਵੇ ਆਪਣੇ ਮਨ 'ਤੇ ਉਹਦੇ ਲਈ ਗੁੱਸਾ ਆਵੇ, ਇੱਦਾਂ ਬਿਲਕੁਲ ਵੀ ਨਹੀਂ ਕਰਨਾ ਹੈਗਾ। ਇੱਕ ਵਾਰੀ ਮਦਦ ਜਿਹਦੀ ਕਰ ਦਿੱਤੀ ਆ ਉਹਦੀ ਮਦਦ ਕਰਕੇ ਬਸ ਭੁੱਲ ਜਾਣਾ। ਇਹ ਹੀ ਪਰਮਾਤਮਾ ਸਿਖਾਉਂਦਾ ਆ। ਕਿਸੇ ਦਾ ਜਿੱਦਾਂ ਉਹ ਕੀ ਕਹਿੰਦੇ ਹੁੰਦੇ ਆਪਣਾ ਸਾਨ ਨਹੀਂ ਲੈਣਾ ਚਾਹੀਦਾ ਵੀ ਜਿੱਦਾਂ ਮੈਂ ਕਿਸੇ ਦੀ ਮਦਦ ਕਰ ਦਿੱਤੀ ਆ ਅਤੇ ਉਹ ਵੀ ਮੇਰੇ ਮਗਰ ਮਗਰ ਤੁਰਿਆ ਫਿਰੇ ਵੀ ਜੋ ਮੈਂ ਕਹਾਂ ਉਹ ਕਰੇ, ਨਹੀਂ, ਇਹ ਗੱਲ ਬਿਲਕੁਲ ਗਲਤ ਆ। ਮਦਦ ਕਰੋ, ਮਦਦ ਕਰਕੇ ਉਸ ਪਰਮਾਤਮਾ ਦਾ ਸ਼ੁਕਰ ਕਰੋ ਅਤੇ ਪਰਮਾਤਮਾ ਤੁਹਾਡੇ 'ਤੇ ਖੁਸ਼ ਹੋਊਗਾ ਅਤੇ ਤੁਹਾਡੀ ਹੋਰ ਆਪਣੀ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਹੋਊਗੀ। ਇਹ ਬਹੁਤ ਜ਼ਰੂਰੀ ਗੱਲ ਆ। ਤਾਂ ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਆਪਣਾ ਚੈਨਲ ਸਮਝ ਕੇ ਇਸ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦਾ।